ਅਫਸਰ ਤਰਨ ਤਾਰਨ।
ਸਰ, ਜੋ ਅੱਜ ਚੈਕਿੰਗ ਕੀਤੀ ਗਈ, ਇਹਦੇ ਬਾਰੇ ਸਰ ਕੀ ਕਹਿਣਾ?
ਅਹ ਲਗਭਗ ਦੋ ਹਜ਼ਾਰ ਸੋਲਾਂ ਤੋਂ, ਮੈਂ ਪਹਿਲਾਂ ਇਹ ਦੱਸਣਾ ਚਾਹਾਂਗਾ ਕਿ ਮੈਂ ਲਗਭਗ ਦੋ ਹਜ਼ਾਰ ਸੋਲਾਂ ਤੋਂ ਇੱਥੇ ਡਿਪਿਊਟ ਹੈਗਾ। ਦੋ ਹਜ਼ਾਰ ਸੋਲਾਂ ਤੋਂ ਲਗਾਤਾਰ ਮੈਂ ਇਹਨਾਂ ਨੂੰ ਵਾਰਨਿੰਗ ਤੇ ਬੜੇ ਦੇਰ ਟਾਈਮ ਦਿੰਦਾ ਰਿਹਾ, ਪੰਜ ਪੰਜ ਸੌ ਦੇ ਚਲਾਨ ਵੀ ਕੱਟੇ। ਮੈਂ ਕਿਹਾ ਚਲੋ ਮਿਨੀਮਮ ਕੰਪਲੀਟ ਕਰ ਦਈਏ, ਕਿਸੇ ਦੀ ਰੋਜੀ ਰੋਟੀ ਤੇ ਖਰਾਬ ਨਾ ਹੋਏ। ਪਰ ਜਿੱਥੇ ਸਵਾਲ ਆ ਜਾਂਦਾ ਬੱਚਿਆਂ ਦੀ ਸੇਫਟੀ ਦੀ ਗੱਲ, ਉੱਥੇ ਮਾਨਯੋਗ ਡੀਸੀ ਸਾਹਿਬ ਸ਼੍ਰੀ ਸੰਦੀਪ ਕੁਮਾਰ ਆਈਏਐਸ ਜੀ, ਸ਼੍ਰੀ ਐਸਐਸਪੀ ਸ਼੍ਰੀ ਗੌਰਵ ਤੁਰਾ ਜੀ, ਉਹ ਵੀ ਕਹਿੰਦੇ ਆ ਸਖਤ ਤੋਂ ਸਖਤ ਹਦਾਇਤਾਂ ਅਨੁਸਾਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਇਹਨਾਂ ਨੂੰ ਇੰਪਾਊਂਡ ਕੀਤਾ ਜਾਵੇ। ਹੁਣ ਉਸੇ ਕੜੀ ਦੇ ਅੰਦਰ ਪਹਿਲਾਂ ਅਸੀਂ ਮਾਝਾ ਸਕੂਲ ਲਿੱਤਾ, ਫਿਰ ਉਸ ਤੋਂ ਬਾਅਦ ਹੁਣ ਪੀਸੀਐਸ ਸਕੂਲ ਲਿੱਤਾ, ਹੁਣ ਅਸੀਂ ਸੈਂਟ ਫਰਾਂਸਿਸ ਆਇਆ। ਇਹ ਕੜੀ ਲਗਾਤਾਰ ਚੱਲਦੀ ਰਹੇਗੀ ਔਰ ਜਿਹੜੀ ਗੱਡੀ ਦੇ ਅੰਦਰ ਕੰਪਲੀਟ ਨਹੀਂ ਹੋਏਗਾ, ਜੋ ਬੱਚਿਆਂ ਦੀ ਸੁਰੱਖਿਆ ਵਾਸਤੇ ਕੰਪਲੀਟ ਨਹੀਂ ਹੋਏਗੀ, ਅਸੀਂ ਉਹਨੂੰ ਇੰਪਾਊਂਡ ਕਰਾਂਗੇ।
ਸਰ, ਅੱਜ ਕੀ ਵੇਖਣ ਨੂੰ ਮਿਲਿਆ?
ਅੱਜ ਤਾਂ ਗੱਡੀਆਂ ਦੇ ਕਾਗਜ਼ ਹੀ ਨਹੀਂ ਸੀ। ਨੱਬੇ ਪਰਸੈਂਟ ਗੱਡੀਆਂ ਜਿਹੜੀਆਂ ਇਹੋ ਜਿਹੀਆਂ ਸੀਗੀਆਂ ਜਿਨ੍ਹਾਂ ਕੰਡਮ ਹੋਈ ਪਈਆਂ ਤੇ ਚਲਾ ਉਹ ਕਾਗਜ਼ ਹੀ ਨਹੀਂ ਪੂਰੇ ਸੀਗੇ। ਤੇ ਉਲਟਾ ਮੈਨੂੰ ਲੋਕਲ ਇੱਧਰੋਂ ਉੱਧਰੋਂ ਕੋਲਾਂ ਕਰਵਾ ਰਹੇ ਆ ਕਿ ਬੰਦ ਨਾ ਕਰੋ ਜੀ, ਛੱਡ ਦਿਓ ਜੀ, ਇਹ ਕਰ ਦਿਓ ਜੀ। ਮੈਂ ਤਾਂ ਇਹ ਰਿਕੁਐਸਟ ਵੀ ਕਰਨਾ ਚਾਹੂੰਗਾ ਮੇਰੇ ਮਾ ਇਸ ਮੀਡੀਆ ਦੇ ਰਾਹੀਂ ਕਿ ਪਲੀਜ਼ ਇਹਨਾਂ ਬੱਚਿਆਂ ਦੀ ਸੇਫਟੀ ਨੂੰ ਦੇਖਦੇ ਹੋਏ ਮੈਨੂੰ ਸਪੋਰਟ ਕਰਨ, ਨਾ ਕਿ ਮੇਰਾ ਵਿਰੋਧ ਕਰਨ।
ਸਰ, ਇੱਕ ਚੀਜ਼ ਵੇਖਣ ਨੂੰ ਮਿਲਦਾ ਕਿ ਜਿੰਨੇ ਵੀ ਆਟੋ ਸੀ, ਈ ਰਿਕਸ਼ਾ ਸੀ, ਉਹਨਾਂ ਦੇ ਉੱਤੇ ਕੋਈ ਨਾਮ ਸਕੂਲ ਦਾ ਹੈ ਹੀ ਨਹੀਂ।
ਸਰ, ਈ ਰਿਕਸ਼ਾ ਬਿਲਕੁਲ ਹੀ ਅਲਾਉਡ ਨਹੀਂ ਹੈਗੇ ਆ। ਅੱਜ ਜਿੰਨੇ ਵੀ ਈ ਰਿਕਸ਼ਾ ਤੁਹਾਡੇ ਸਾਹਮਣੇ ਰੁਕੇ ਆ, ਉਹ ਸਾਰੇ ਇੰਪਾਊਂਡ ਕਰ ਦਿੱਤੇ ਗਏ ਆ ਤੇ ਉਹਨਾਂ ਨੂੰ ਇੰਪਾਊਂਡ ਕਰਨ ਤੋਂ ਬਾਅਦ ਉਹ ਗੱਡੀ ਤਾਂ ਚੱਲਣੀ ਨਹੀਂ ਹੈਗੀ ਜੀ। ਜਿਵੇਂ ਜਿਵੇਂ ਮੈਨੂੰ ਮਿਲਦੇ ਰਹਿਣਗੇ, ਮੈਂ ਇੰਪਾਊਂਡ ਕਰਾਂਗਾ।
ਸਰ, ਇੱਕ ਥ੍ਰੀ ਵੀਲਰ ਵੇਖਣ ਨੂੰ ਮਿਲਿਆ, ਅੱਧਾ ਘੰਟਾ ਉਹ ਭੱਜਿਆ ਹੋਇਆ ਵਾ, ਬੱਚੇ ਵੀ ਪਰੇਸ਼ਾਨ।
ਭੱਜ ਕੇ ਗਿਆ, ਤੁਸੀਂ ਦੇਖਿਆ ਉਸ ਸਾਹਮਣੇ ਮੇਰੇ ਜਿਹੜੇ EMPLOYEE ਹੈ ਮਨਮੀਤ ਸਿੰਘ ਜੀ ਹੈਗੇ ਆ, ਪ੍ਰਦੀਪ ਜੀ ਹੈ ਸਪੈਸ਼ਲ ਤੇ ਪੁਲਿਸ ਮੁਲਾਜ਼ਮ ਹੈਗੇ ਆ, ਇਹ ਸਪੈਸ਼ਲ ਉਹਨੂੰ ਜਾ ਕੇ ਵਾਪਸ ਲੈ ਕੇ ਆਏ ਹੈਗੇ ਆ।
ਸਰ, ਇਹ ਕੀ ਕਾਰਵਾਈ ਉਹਨਾਂ ਇਹਨਾਂ ਤੇ ਵੀ ਹੋਈ ਸਰ, ਇਹਦੇ ਜਿਹੜੇ ਭੱਜ ਜਾਂਦੇ ਨੇ, ਰੋਕਦੇ ਨਹੀਂ ਆ?
ਜਿਹੜੇ ਭੱਜ ਰਹੇ ਹੈਗੇ ਆ, ਉਹਨਾਂ ਤੇ ਅਸੀਂ ਹੁਣ ਇੰਪਾਊਂਡ ਹੀ ਕਰ ਰਹੇ ਹਾਂ ਗੱਡੀਆਂ। ਆਹ ਤੁਹਾਡੇ ਸਾਹਮਣੇ ਇੱਕ ਗੱਡੀ ਹੈਗਾ, ਜਿਹੜਾ ਡਰਾਈਵਰ ਹੈਗਾ ਮਾਂ ਪਿਓ ਨੇ ਕੀਤਾ ਹੋਇਆ ਹੈਗਾ, ਉਸ ਡਰਾਈਵਰ ਨੇ ਉਸ ਗੱਡੀ ਨੂੰ ਸਾਈਡ 'ਚ ਲਾਤਾ ਤੇ ਆਪ ਤਫਰੀ ਮਾਰਨ ਚਲਾ ਗਿਆ ਹੈਗਾ।
ਇਹ ਸਰ
ਅੱਜ ਉਸ ਉਹਨਾਂ ਦੀ ਗੱਡੀ ਇੰਪਾਊਂਡ ਕਰਤੀ ਹੈ।
ਇਹ ਸਰ ਕੰਟੀਨਿਊ ਜਾਰੀ ਰਹੇਗਾ ਤੁਹਾਡੀ ਚੈਕਿੰਗ?
ਲਗਾਤਾਰ ਰਹੇਗਾ ਜੀ, ਲਗਾਤਾਰ, ਕੋਈ ਬਖਸ਼ਾ ਨਹੀਂ ਜਾਏਗਾ। ਗੱਡੀਆਂ ਕੰਪਲੀਟ ਕਰ ਲੈਣ, ਅਦਰਵਾਈਜ਼ ਮੇਰੀ ਕਾਰਵਾਈ ਤਾਂ ਚੱਲਦੀ ਰਹੇਗੀ।
ਸਰ, ਬਹੁਤ ਸਾਰੀਆਂ ਜਿਹੜੀਆਂ ਗੱਡੀਆਂ ਜਿਨ੍ਹਾਂ ਦੇ ਆ ਟਾਇਰ ਜਿਹੜੇ ਆ ਉਹ ਕੰਡਮ ਆ, ਬੱਸਾਂ ਬਿਲਕੁਲ ਕੰਡਮ, ਜਿਹੜੀਆਂ ਸਰਕਾਰ ਨੇ ਬੰਦ ਕੀਤੀਆਂ ਵੀ ਪੰਦਰਾਂ ਸਾਲ ਤੋਂ ਬਾਅਦ ਜਿਹੜੀਆਂ ਬੱਸਾਂ ਉਹ ਬੰਦ ਕੀਤੀਆਂ, ਜਾਂ ਕੋਈ ਵੀ ਗੱਡੀ ਹੈ, ਅੱਜ ਵੀ ਬੱਸਾਂ ਚੱਲਦੀਆਂ।
ਕੁਲਦੀਪ ਕੁਲਦੀਪ ਜੀ, ਮੈਂ ਤੁਹਾਡੇ ਧਿਆਨ 'ਚ ਫੇਰ ਲਿਆਉਣਾ ਚਾਹਾਂਗਾ, ਅੱਜ ਦੀ ਕੜੀ 'ਚ ਜਿਵੇਂ ਅੱਜ ਦੇਖਿਆ ਤੁਸੀਂ ਗੱਡੀਆਂ ਮੈਂ ਇੰਪਾਊਂਡ ਹੀ ਕਰ ਰਿਹਾ ਹੈਗਾ, ਜਿਹੜੀ ਓਵਰਲੋਡ ਹੈਗੀ ਵੀਹ ਵੀਹ ਚਾਲੀ ਚਾਲੀ ਬੱਚੇ ਲੈ ਆ ਕੇ ਜਾਂਦੀ, ਓਵਰਲੋਡ ਚਲਾਨ ਵੀ ਪੈ ਰਹੇ ਆ। ਸਕੂਲ ਦਾ ਨਾਮ ਹੈ, ਗ੍ਰਿਲ ਹੈ, ਈਵਨ ਕਿ ਫੁੱਟ ਰੈਸਟ ਹੈ ਜਾਂ ਸਪੀਡ ਗਵਰਨਰ ਹੈਗੇ, ਗ੍ਰਿਲਸ ਹੈਗੀਆਂ, ਮੈਂ ਸਾਰਿਆਂ ਦੇ ਚਲਾਨ ਕੱਟ ਰਿਹਾ ਹੈਗਾ ਟੋਟਲ।
ਪਿੱਛੇ ਜੇ ਤੁਸੀਂ ਕਹੇ ਵੀ ਜਿਹੜੇ ਇਦਾਂ ਕਰਕੇ ਗੱਡੀ ਚਲਾਉਂਦੇ ਆ, ਉਹਦੇ ਸਕੂਲ ਵਾਲੇ ਪ੍ਰਿੰਸੀਪਲ ਪ੍ਰਬੰਧਕ ਆ, ਉਹਨਾਂ ਤੇ ਕਾਰਵਾਈ ਵੀ ਕੀਤੀ ਜਾਊਗੀ?
ਹੁਣੀ ਮਾਨਯੋਗ ਡੀਸੀ ਸਾਹਿਬ ਜੀ ਆਦੇਸ਼ਾਂ ਅਨੁਸਾਰ ਇੱਕ ਸਪੈਸ਼ਲ ਮੀਟਿੰਗ ਕੀਤੀ ਜਾ ਰਹੀ ਹੈ ਪ੍ਰਾਈਵੇਟ ਸਕੂਲ ਪ੍ਰਿੰਸੀਪਲਾਂ ਦੀ। ਉਹਨਾਂ ਨੂੰ ਸਖਤ ਹਦਾਇਤ ਕੀਤੀ ਜਾ ਰਹੀ ਹੈ ਕਿ ਜੇ ਅਗਰ ਨਹੀਂ ਕੰਪਲੀਟ ਕਰਦੇ ਤਾਂ ਨੈਕਸਟ ਟਾਈਮ ਉਹਨਾਂ ਤੇ ਐਫ ਆਈ ਆਰ ਦਰਜ ਹੋਵੇਗੀ।
ਬਹੁਤ ਸਾਰੇ ਜਿਹੜੇ ਪਿੰਡਾਂ ਦੇ ਸਕੂਲ ਆ ਜਾਂ ਸਰਹੱਦੀ ਏਰੀਆ 'ਚ ਸਕੂਲ ਆ, ਜਿਹੜੇ ਇਦਾਂ ਹੀ ਚੱਲਦੇ ਆ।
ਸਰ, ਇਹ ਮੇ- ਸਾਡੀ ਇੱਕ ਛੋਟੀ ਟੀਮ ਹੈ, ਉਹ ਕੰਟੀਨਿਊ ਬਿਨਾਂ ਦੱਸੇ ਸਰਹੱਦੀ ਏਰੀਆ 'ਚ ਵੀ ਜਾਵੇਗੀ, ਡੀਪ ਟੂ ਡੀਪ ਏਰੀਆ 'ਚ ਜਾਵੇਗੀ, ਜਿੱਥੇ ਬੱਚੇ ਦੀ ਸੇਫਟੀ ਸਾਨੂੰ ਦਿਖਦੀ ਹੈ, ਅਸੀਂ ਕਰਨੀ ਕਰਨੀ ਹੈ।
ਅਹ ਸਕੂਲ ਦਾ ਜਿਹੜੇ ਡਰਾਈਵਰ, ਬੱਸਾਂ ਦੇ ਡਰਾਈਵਰ ਨੇ, ਉਹ ਕਹਿੰਦੇ ਆ ਵੀ ਸਾਡਾ ਜਿਹੜਾ ਕਿਰਾਇਆ ਪੂਰਾ ਹੁੰਦਾ, ਜਿਹਦੇ ਕਰਕੇ ਸਾਨੂੰ ਵਾਧੂ ਬੱਚੇ ਅੰਦਰ ਪਾਉਣੇ ਪੈਂਦੇ ਆ।
ਸਰ, ਕਿਰਾਇਆ ਨਹੀਂ ਪੂਰਾ ਹੁੰਦਾ ਤਾਂ ਕਿਸੇ ਬੱਚੇ ਦੀ ਜਾਨ ਤੋਂ ਵੱਧ ਕੇ ਨਹੀਂ ਹੈਗਾ ਜੀ। ਬੱਚੇ ਦੀ ਜਾਨ ਕੀਮਤੀ ਹੈਗੀ ਹੈ। ਕਿਰਾਇਆ ਤਾਂ ਦੇਖੋ ਆਪਾਂ ਰੋ- ਰੋਜੀ ਰੋਟੀ ਹੋਰ ਕਿੱਥੋਂ ਵੀ ਕਮਾ ਸਕਦੇ ਹਾਂ।
ਪਰ ਲੱਗਦਾ ਨਹੀਂ ਕਿਤੇ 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 ਨਾ ਕਿਤੇ ਜਿਹੜੇ ਮਾਪਿਓ ਉਹ ਵੀ ਜ਼ਿੰਮੇਵਾਰ ਬਣਦੇ ਜਿਹੜੇ ਆਪਣੇ ਬੱਚਿਆਂ ਨੂੰ?
ਸਭ ਤੋਂ ਜ਼ਿਆਦਾ ਵੱਡੀ ਜ਼ਿੰਮੇਵਾਰੀ ਮਾਪਿਓ ਦੀ ਹੈਗੀ ਹੈ। ਅੱਜ ਆਪਣੇ ਕੰਮਕਾਜ ਤੇ ਜਾਣ ਤੋਂ ਪਰੇ ਹਟ ਕੇ ਬੱਚਿਆਂ ਨੂੰ ਐ ਵਾਹੀਨਾਂ 'ਚ ਭੇਜ ਦਿੰਦੇ ਆ। ਅੱਜ ਉਹ ਖੁਦ ਇੱਕ ਸਕੂਲ ਵਾਨ ਨੂੰ ਚੈੱਕ ਨਹੀਂ ਕਰਦੇ, ਜਿਹੜੀ ਗੱਡੀ 'ਚ ਭੇਜਦੇ ਆ, ਕੀ ਸਾਡਾ ਬੱਚਾ ਉਹਦੇ ਸੇਫ ਹੈਗਾ। ਕੱਲ ਖੁਦਾ ਨਾ ਖਾਸਤਾ ਕੁਝ ਬੱਚੇ ਨਾਲ ਮੈਂ ਮਿਸ ਹੈਪਨਿੰਗ ਹੋ ਗਈ ਤਾਂ ਸਿੱਧਾ ਪ੍ਰਸ਼ਾਸਨ ਦੇ ਉੱਤੇ ਉਂਗਲ ਉਠਾਈ ਜਾਂਦੀ ਹੈ ਵੀ ਪ੍ਰਸ਼ਾਸਨ ਨੇ ਧਿਆਨ ਨਹੀਂ ਦਿੱਤਾ। ਪਰ ਕੀ ਮਾਂ ਪਿਓ ਦਾ ਧਿਆਨ ਨਹੀਂ ਬਣਦਾ ਵੀ ਬੱਚਾ ਭੇਜਦੇ ਹਾਂ ਤਾਂ ਗੱਡੀ ਚੈੱਕ ਕਰੀਏ ਪਹਿਲਾਂ, ਕੀ ਉਹਦੇ ਕੋਲ ਡਰਾਈਵਿੰਗ ਲਾਇਸੈਂਸ ਹੈ, ਪੰਜ ਸਾਲ ਦਾ ਐਕਸਪੀਰੀਅੰਸ ਹੈ ਜਾਂ ਹੋਰ ਕੁਝ ਚੀਜ਼ਾਂ ਹੈਗੀਆਂ? ਅੱਜ ਮੈਡੀਕਲ ਦੇ ਫਸਟ ਐਡ ਬਾਕਸ ਦੇ ਡੱਬੇ ਦੇਖੋ, ਸਿਰਫ ਉਹਦੇ 'ਚ ਆਹ ਦੇਖੋ, ਤੁਹਾਡੇ ਸਾਹਮਣੇ ਆ ਸਮਾਨ ਹੈਗਾ ਜਿਹੜਾ ਇੱਕ ਗੱਡੀ ਦੇ ਅੰਦਰ ਨਿਕਲਿਆ। ਫਾਇਰ ਐਕਸਟੈਂਸ਼ਨ ਹੈਗਾ ਜਿਹੜਾ ਐਕਸਪਾਇਰੀ ਡੇਟ ਦਾ ਹੈਗਾ। ਆਹ ਇੱਕ ਬੱਸ ਦੇ ਅੰਦਰ ਮਿਲਿਆ, ਸਿਰਫ ਇੱਕ ਰੁਮਾਲ ਆਹ ਰੂਈ ਜੀ ਮਿਲੀ ਹੈ ਮੈਨੂੰ, ਪੈਕੇਟ ਜਿਹਾ ਪਤਾ ਨਹੀਂ ਕੀ ਚੀਜ਼ ਦਾ, ਇੱਕ ਆਹ ਟਿਊਬ ਮਿਲੀ ਹੈ। ਖੁਦਾ ਖਾਸਤਾ ਕੋਈ ਬੱਚੇ ਨੂੰ ਬੁਖਾਰ ਹੋਏ, ਸਿਰ ਦਰਦ ਹੋਏ, ਉਹ ਕਿੱਥੋਂ ਲਿਆਊਗਾ?
ਸਾਡੇ ਮੀਡੀਆ ਰਾਹੀਂ ਲੋਕ ਜਿਹੜੇ ਅਹ, ਮਾਪਿਓ ਜਾਂ ਸਕੂਲ ਅਦਾਰੇ, ਇਹਨਾਂ ਨੂੰ ਕੀ ਕਹਿਣਾ?
ਐਕਸਪਾਇਰੀ ਡੇਟ ਹੈਗੀ ਆ। ਅਸੀਂ ਮੀਡੀਆ ਦੇ ਮਾਪਿਓ ਨੂੰ ਇਹ ਕਹਾਂਗੇ, ਸਾਨੂੰ ਸਪੋਰਟ ਕਰਨ, ਖੁਦ ਵੀ ਬੱਸਾਂ ਚੈੱਕ ਕਰਨ, ਘੱਟੋ ਘੱਟ ਬੱਸਾਂ ਦੇ ਅੰਦਰ ਮਿਨੀਮਮ ਸਟੈਂਡਰਡ ਪੂਰਾ ਕਰਨ, ਤਾਂ ਜੋ ਇਹ ਬੱਚੇ ਸੇਫ ਰਹਿਣ ਆਪਣੇ, ਉਹਨਾਂ ਨਾਲ ਮਿਸ ਹੈਪਨਿੰਗ ਨਾ ਹੋਵੇ।
ਮਾਨਯੋਗ ਡੀਸੀ ਸਾਹਿਬ, ਐਸਐਸਪੀ ਸਾਹਿਬ ਦੇ ਹੁਕਮ ਨਾਲ ਜਿਹੜੀ ਆ ਡੇਲੀ ਚੈਕਿੰਗ ਸਕੂਲਾਂ ਦੀ ਕੀਤੀ ਜਾ ਰਹੀ ਆ। ਨਾਲ ਸਾਡੇ ਡੀਸੀ ਆਫਿਸ ਤੋਂ ਰਜੇਸ਼ ਕੁਮਾਰ ਜੀ ਆਏ ਆ ਤੇ ਅੱਜ ਜਿਹੜੇ ਆ ਤਕਰੀਬਨ ਓਵਰਲੋਡ ਬੱਚਿਆਂ ਦੇ ਦਸ ਚਲਾਨ ਕੀਤੇ ਗਏ।
ਸਰ, ਹੁਣ ਜਿਹੜੀ ਪ੍ਰਸ਼ਾਸਨ ਅਹ, ਜਿਹੜਾ ਸਤਰਕ ਹੋਇਆ ਵਾ, ਲੰਮੇ ਸਮੇਂ ਤੋਂ ਤੁਸੀਂ ਟ੍ਰੈਫਿਕ ਇੰਚਾਰਜ ਲੱਗੇ ਹੋ, ਲੰਮੇ ਸਮੇਂ ਤੋਂ ਇਹ ਇੱਦਾਂ ਚੱਲਦੀਆਂ ਪਈਆਂ, ਉਦੋਂ ਕਿਉਂ ਨਹੀਂ ਕਾਰਵਾਈ ਸਰ ਕੀਤੀ?
ਅਸੀਂ ਕੀਤੀ ਕਾਰਵਾਈ ਜੀ। ਸਮੇਂ-ਸਮੇਂ ਤੇ ਸਕੂਲਾਂ ਦੇ ਵਿੱਚ ਸੈਮੀਨਾਰ ਹੀ ਲਾਏ ਗਏ ਆ, ਪ੍ਰਿੰਸੀਪਲਾਂ ਦੀਆਂ ਮੀਟਿੰਗਾਂ ਕੀਤੀਆਂ ਗਈਆਂ। ਸੈਮੀਨਾਰ ਲਾ ਕੇ ਡਰਾਈਵਰਾਂ ਨੂੰ ਅਵੇਅਰਨੈਸ ਦਿੱਤੀ ਗਈ ਆ ਤੇ ਸਮੇਂ-ਸਮੇਂ ਤੇ ਇਹਨਾਂ ਦੇ ਹਰ ਚਲਾਨ ਵੀ ਕੱਟੇ ਗਏ। ਪਹਿਲਾਂ ਅੱਜ ਪਹਿਲੀ ਵਾਰ ਨਹੀਂ ਚਲਾਨ ਕੱਟੇ ਇਹਨਾਂ ਦੇ, ਇਸ ਤੋਂ ਬਾਅਦ ਪਹਿਲਾਂ ਬੜੀ ਵਾਰ ਚਲਾਨ ਕੱਟ ਕੇ, ਛੋਟੇ ਚਲਾਨ ਕੱਟ ਕੇ ਇਹਨਾਂ ਨੂੰ ਵਾਰਨਿੰਗ ਦਿੱਤੀ ਗਈ ਕਿ ਆਪਣੇ ਪੇਪਰ ਪੂਰੇ ਕਰ ਦਿਓ। ਜੇਕਰ ਇਹ ਨਹੀਂ ਕਰਨਗੇ ਤਾਂ ਦੁਬਾਰਾ ਫਿਰ ਇਸ ਤਰ੍ਹਾਂ ਚੱਲਦਾ ਰਹੂਗਾ।
ਇਕੱਲੇ ਚਲਾਨ ਕੱਟ ਕੇ ਹੀ ਇਹ ਆਪਣਾ ਸਮਝਦਾਰੀ ਵਿਖਾ ਸਕਦੇ ਆ ਡਰਾਈਵਰ ਜਿਹੜੇ ਹੈਗੇ ਆ?
ਸਾਡੀ ਜਿਹੜੀ ਡਿਊਟੀ ਅਸੀਂ ਤੇ ਉਹ ਨਿਭਾ ਰਹੇ ਹਾਂ। ਸੈਮੀਨਾਰ ਲਾਉਣੇ, ਡਰਾਈਵਰਾਂ ਦੇ ਵੱਖਰੇ ਸੈਮੀਨਾਰ ਲਾਉਣੇ, ਜਾਗਰੂਕ ਇਹਨਾਂ ਨੂੰ ਕੀਤਾ ਗਿਆ, ਪਹਿਲਾਂ ਕੀਤਾ ਜਾ ਚੁੱਕਾ। ਉਸ ਤੋਂ ਇਲਾਵਾ ਚਲਾਨ ਆ ਉਹ ਵੀ ਕੀਤੇ ਜਾ ਚੁੱਕੇ ਆ। ਜੇਕਰ ਫਿਰ ਵੀ ਨਹੀਂ ਇਹ ਇਹ ਕਰਨਗੇ, ਫਿਰ ਗੱਡੀਆਂ ਇੰਪਾਊਂਡ ਕਰਨਾ।
ਕਿੰਨੀਆਂ ਸਰ ਗੱਡੀਆਂ ਇੰਪਾਊਂਡ ਕੀਤੀਆਂ?
ਅੱਜ ਨਹੀਂ ਗੱਡੀ ਇੰਪਾਊਂਡ ਨਹੀਂ ਕੀਤੀ, ਅੱਜ ਤੇ ਚਲਾਨ ਕੀਤੇ ਗਏ ਜਿਹੜੇ ਬੱਚੇ ਵੱਧ ਸੀਗੇ ਜਿਨ੍ਹਾਂ ਦੇ।
ਕਈ ਬਹੁਤ ਸਾਰੀ ਗੱਡੀਆਂ ਵੇਖੀਆਂ ਜਿਨ੍ਹਾਂ ਦੇ ਟਾਇਰ ਹੀ ਜਿਹੜੇ ਕੰਡਮ ਹੋਏ ਪਏ ਆ, ਜਿਹੜਾ ਕਿਸੇ ਵੇਲੇ ਹਾਦਸਾ ਵਾਪਰ ਸਕਦਾ ਵਾ, ਉਹਨਾਂ ਦੀ ਕੀ ਕਾਰਵਾਈ ਕੀਤੀ ਜਾਵੇ?
ਚੈਕਿੰਗ ਚੱਲਦੀ ਰਹੂਗੀ, ਜਿਹੜੀ ਸਾਡੀ ਨਿਗਾਹ ਜਾਊਗੀ ਉਹਨੂੰ ਬੰਦ ਕਰਾਂਗੇ।